ਤੁਸੀਂ ਦੇਖ ਰਹੇ ਜੀ ਮੈਕਸ 24 ਪੰਜਾਬ نیوز ਚੈਨਲ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ 온 ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਤਨਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਗੁਰਤਾ ਗੱਦੀ ਦਿਵਸ ਸਾਲਾਨਾ ਮੇਲਾ ਬੜੀ ਸ਼ਰਧਾ ਤੇ ਪਾਵਨਾ ਦੇ ਨਾਲ ਸ੍ਰੀ ਖਡੂਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ ਜੋ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਆਰਾਮ ਕਰਵਾਏ ਜਾਣਗੇ ਜਿਨ੍ਹਾਂ ਦਾ ਪਰਸੋਂ ਭਾਵ 12 ਸਤੰਬਰ ਸਵੇਰੇ ਅੰਮ੍ਰਿਤ ਵੇਲੇ ਅਖੰਡ ਪਾਠ ਸਾਹਿਬ ਜੀ ਦੀ ਅੰਮ੍ਰਿਤ ਵੇਲੇ ਭੋਗ ਪਾਇਆ ਜਾਣਗੇ ਜਿਸ ਤੋਂ ਉਪਰੰਤ ਇੱਕ ਮਹਾਨ ਕੀਰਤਨ ਦਰਬਾਰ ਸਜਾਇਆ ਜਾਵੇਗਾ ਜਿਸ ਵਿੱਚ ਰਾਗੀ ਟਾਡੀ ਕਵੀਸ਼ਰ ਪਰਚਾਰਕ ਅਤੇ ਸੰਤ ਮਹਾਪੁਰਸ਼ ਵੀ ਪੁੱਜਣਗੇ ਜੋ ਗੁਰੂ ਜੀ ਦੇ ਇਤਿਹਾਸ ਬਾਰੇ ਸੰਗਤਾਂ ਨੂੰ ਜਾਣੂ ਕਰਵਾਉਣਗੇ ਸਹਾਇਕ ਹੈੱਡ ਗ੍ਰੰਥੀ ਗੁਰਦੁਆਰਾ ਮਲ ਅਖਾੜਾ ਸਾਹਿਬ ਦੇ ਭਾਈ ਕੋਮਲਪ੍ਰੀਤ ਸਿੰਘ ਖਾਲਸਾ ਤੇ ਸੇਵਾਦਾਰ ਨਰਿੰਦਰ ਸਿੰਘ ਸਾਹਿਬ ਨੇ ਸਾਂਝੇ ਬਿਆਨ ਰੈਂ ਦੱਸਿਆ ਕਿ ਤਾਂ ਤਾਂ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਵੱਲੋਂ ਵਸਾਏ ਗਏ ਪਵਿੱਤਰ ਨਗਰੀ ਸ਼੍ਰੀ ਖਡੂਰ ਸਾਹਿਬ ਵਿਖੇ ਅੱਠ ਗੁਰੂਆਂ ਦੇ ਚਰਨ ਛੋਪਾ ਪ੍ਰਾਪਤ ਧਰਤੀ ਹੈ ਇੱਥੇ ਸਥਾਨ ਉੱਪਰ 35 ਅੱਖਰ ਊੜਾ ੜਾ ਈੜੀ ਸ਼ੁਰੂ ਤੇ ਲਿਖਾਰੀ ਸ਼ੁਰੂ ਹੋਈ ਸੀ ਇੱਥੇ ਸਤਨ ਮਲ ਅਖਾੜਾ ਕੋਸਤਿਆਂ ਕੋ ਰੌਣੀਆਂ ਵੀ ਇੱਥੋਂ ਹੀ ਸ਼ੁਰੂ ਹੋਈਆਂ ਸਨ ਇਸੇ ਸਥਾਨ ਤੇ ਮਾਤਾ ਖੀਵੀ ਜੀ ਨੇ ਖੀਰ ਦਾ ਲੰਗਰ ਦੀ ਸ਼ੁਰੂਆਤ ਕੀਤੀ ਸੀ ਇਸੇ ਸਥਾਨ ਤੇ ਤਾਂ ਤਾਂ ਸ਼੍ਰੀ ਗੁਰੂ ਅਮਰਦਾਸ ਜੀ ਅੰਮ੍ਰਿਤ ਵੇਲੇ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਇਸ਼ਨਾਨ ਕਰਵਾਉਣ ਲਈ ਦਰਿਆ ਤੋਂ ਅੰਮ੍ਰਿਤ ਵੇਲੇ ਜਲ ਲਿਆਉਣ ਦੀ ਸੇਵਾ ਕਰਦੇ ਸਨ ਇਸ ਮੇਲਾ ਸੰਤ ਬਾਬਾ ਸੇਵਾ ਸਿੰਘ ਜੀ ਘਰ ਸੇਵਾ ਤੇ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਾ ਸੰਗਤ ਨਾਲ ਮੇਲਾ ਕਰਵਾਇਆ ਜਾਂਦਾ ਜਿੱਥੇ ਕੀ ਲੱਖਾਂ ਦੀ ਦਾਦ ਦੇ ਵਿੱਚ ਸੰਗਤਾਂ ਦਾ ਆਉਣ ਤੇ ਗੁਰੂ ਘਰ ਲੰਗਰ ਕਾਰ ਪਾਰਕਿੰਗ ਬਹੁਤ ਸੁੰਦਰ ਬੈਠਣ ਲਈ ਟੈਂਟ ਲਗਾਏ ਗਏ ਹਨ ਥਾਂ ਥਾਂ ਤੇ ਚਾਪ ਕੋੜੇ ਗੁਰੂ ਘਰ ਲੰਗਰ ਅਤੁੱਟ ਬਤਾਇਆ ਜਾਵੇਗਾ ਤੁਸੀਂ ਵੀ ਦੇਖੋ ਨਿਊਜ਼ ਟੈਕਸ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਇਹ ਹਰ ਸੰਗਤ ਜੀ ਜੋੜ ਮੇਲਾ 10 11 12 ਸਤੰਬਰ ਨੂੰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਸੰਬੰਧ ਦੇ ਵਿੱਚ ਸਲਾਨੇ ਜੋੜ ਮੇਲੇ ਜਿਹੜੇ ਐ ਅੱਜ ਤੋਂ ਪ੍ਰਾਰੰਭ ਹੋ ਗਏ ਹਨ 10 ਤਰੀਕ ਨੂੰ ਵੀ ਸ਼ਾਬ ਅਨੁਸਾਰ ਸੰਗਤ ਦੀ ਭਾਰੀ ਦੀਵਾਨ ਸੱਜਣੇ ਐ 11 ਤਰੀਕ ਨੂੰ ਸਵੇਰੇ ਕਵੀਸ਼ਰੀ ਦਰਬਾਰ ਹੋਣਾ ਐ ਤੇ ਸ਼ਾਬ ਨੂੰ ਵੀ ਇਸੇ ਪ੍ਰਕਾਰ ਹੀ ਦੀਵਾਨ ਸੱਜਣੇ ਹਨ 12 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ ਉਹ ਤੋਂ ਉਪਰੰਤ ਸਾਧ ਸੰਗਤ ਜੀ ਭਾਰੀ ਦੀਵਾਨ ਸੱਜਣਗੇ ਜਿਸ ਵਿੱਚ ਮਹਾਨ ਕੌਮ ਪੰਥ ਦੇ ਰਾਗੀ ਢਾਡੀ ਕਵੀਸ਼ਰ ਜਾਨ ਕਥਾਵਾਚਕ ਗਿਆਨੀ ਸਿੰਘ ਆਪ ਸਭ ਸੰਗਤਾਂ ਨੂੰ ਨਿਹਾਲ ਕਰਨਗੇ ਉਸ ਤੋਂ ਪ੍ਰੰਤ ਸ਼ਾਮ ਦੇ ਸਮੇਂ ਸਾਧ ਸੰਗਤ ਜੀ ਗੁਰਦੁਆਰਾ ਸ੍ਰੀ ਮੱਲ ਅਖਾੜਾ ਸਾਹਿਬ ਜੀ ਤੋਂ ਸ਼ਰੋਮਣੀ ਪੰਥ ਅਕਾਲੀ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਾਲ ਬਾਬਾ ਬਕਾਲਾ ਸਾਹਿਬ ਜੀ ਵੱਲੋਂ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ ਦੀ ਰਹਿਨਮਾਈ ਹੇਠ ਅਤੇ ਬਹਾਦਰ ਬਾਬਾ ਬਿਜੇ ਚੰਦ ਸਾਹਿਬ ਜੀ ਇਹਨਾਂ ਦੇ ਮਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ ਇਨਾਂ ਦੀ ਰਹਿਨਮਾਈ ਹੇਠ ਨਗਾਰਿਆਂ ਤੌਸਿਆਂ ਦੇ ਅਗਵਾਈ ਦੇ ਅੰਦਰ ਬੜੇ ਪ੍ਰੇਮ ਭਾਵਨਾ ਸ਼ਰਧਾ ਸਤਕਾਰ ਦੇ ਨਾਲ ਸ਼ਾਮ ਦੇ ਸਮੇਂ ਮੁਹੱਲੇ ਕੱਢੇ ਜਾਣੇ ਆ ਜਿਨ੍ਹਾਂ ਦੇ ਵਿੱਚ ਸਾਰ ਸੰਗਤ ਜੀ ਨਿਹੰਗ ਸਿੰਘ ਆਪ ਜੀ ਨੂੰ ਗੱਤਕੇ ਦੇ ਜੋਰ ਵਿਖਾਉਣਗੇ ਘੋੜਸਵਾਰੀ ਦੇ ਜੋਰ ਵਿਖਾਉਣਗੇ ਇਹ ਸਾਰ ਸੰਗਤ ਜੀ ਅੱਠ ਗੁਰੂ ਸਹਿਬਾਨ ਦੀ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਹੈ ਇਸ ਸਥਾਨ ਤੇ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਅਨੇਕਾਂ ਕੌਤਕ ਕੀਤੇ ਆ ਇੱਥੇ ਅਖਾੜੇ ਰਚੇ ਆ ਜੋ ਅੱਜ ਵੀ ਪਹਿਲਵਾਨ ਕੁਸ਼ਤੀਆਂ ਕਰਦੇ ਹਨ ਮਾਤਾ ਖੀਵੀ ਜੀ ਨੇ ਘੋਦੀ ਖੀਰ ਬਣਾ ਕੇ ਤੇ ਸੰਗਤਾਂ ਵਿੱਚ ਵਰਤਾਈ ਹੈ ਜਿਹੜਾ ਸਾਧ ਸੰਗਤ ਜੀ ਹੋਰ ਮਹਾਰਾਜ ਸਾਹਿਬ ਜੀ ਨੇ ਬੱਚਿਆਂ ਨੂੰ ਵਿਦਿਆ ਪੜ੍ਹਾਈ ਹੈ ਹਮਾਇਉ ਬਾਦਸ਼ਾਹ ਇਸ ਸਥਾਨ ਤੇ ਚੜ੍ਹ ਕੇ ਆਇਆ ਮਹਾਰਾਜ ਸਾਹਿਬ ਜੀ ਤੋਂ ਫਿਰ ਨਿਮਰਤਾ ਦੇ ਨਾਲ ਫਿਰ ਸਾਧ ਸੰਗਤ ਜੀ ਉਹ ਰਾਜ ਭਾਗ ਪ੍ਰਾਪਤ ਕਰਕੇ ਗਿਆ ਇਸੇ ਸਥਾਨ ਤੋਂ ਹੀ ਬੇਅੰਤ ਬਖਸ਼ਿਸ਼ਾਂ ਸਤਿਗੁਰੂ ਗੁਰੂ ਅਮਰਦਾਸ ਜੀ ਨੇ ਪ੍ਰਾਪਤ ਕੀਤੀਆਂ 12 ਬਾਰਵੀਂ ਇਸੇ ਸਥਾਨ ਤੇ ਹੀ ਸਤਿਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਗੁਰੂ ਅਮਰਦਾਸ ਜੀ ਨੂੰ ਬਖਸ਼ਣਾ ਕੀਤਾ ਈ ਨਵੀਂ ਪੀੜੀ ਨੂੰ ਸੰਦੇਸ਼ ਦੇ ਰਿਹਾ ਤੁਹਾਡੇ ਅੱਗੇ ਨਵੀਂ ਪੀੜੀ ਨੂੰ ਇਹ ਸੰਦੇਸ਼ ਆ ਅਪੀਲ ਆ ਪੇ ਜਿਹੜਾ ਇੱਕ ਤੇ ਗੁਰੂ ਤੋਂ ਪਤ ਤੋਣਾ ਗੁਰੂ ਤੋਂ ਟੁੱਟ ਕੇ ਤੇ ਕਿਸੇ ਦੂਸਰੇ ਰਸਤੇ ਜਾਣਾ ਵਹਿਮਾ ਭਰਮਾ ਪਖੰਡਾਂ ਦੇ ਵਿੱਚ ਪੈ ਕੇ ਗੁਰੂ ਧੰਮ ਤੇ ਮਗਰ ਲੱਗ ਕੇ ਤੇ ਉਹਨਾਂ ਦੇ ਮਗਰ ਤੁਰ ਪੈਣਾ ਇਹਨਾਂ ਚੀਜ਼ਾਂ ਦਾ ਖੰਡਨ ਕਰਨ ਦਾ ਅੱਜ ਅਤੀ ਜ਼ਰੂਰਤ ਆ ਤੇ ਇੱਕ ਨਸ਼ਿਆਂ ਨੂੰ ਤਿਆਗਣ ਦੀ ਬੜੀ ਜ਼ਰੂਰਤ ਆ ਜਿਹੜੇ ਕਿ ਪੰਜਾਬ ਦੀ ਧਰਤੀ ਤੇ ਬਹੁਤ ਜ਼ਿਆਦਾ ਨਸ਼ੇ ਦਾ ਬੋਲਬਾਲਾ ਆ ਗਰੀਬਨਵਾਦ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਸਾਰੀਆਂ ਸੰਗਤਾਂ ਬੇਨਤੀ ਕਰਦੀਆਂ ਵੀ ਮਹਾਰਾਜ ਆਪ ਜੀ ਦੇ ਸਲਾਣੇ ਜੋੜ ਮੇਲੇ ਤੇਹੀ ਅਰਦਾਸ ਆ ਜੋਦੜੀ ਆ ਬਿੰਦ ਤੇ ਆ ਬੇਨਤੀ ਆ ਤਰਲਾਵਾ ਵੀ ਮਹਾਰਾਜ ਜਿਹੜਾ ਇਹ ਪੰਜਾਬ ਦੀ ਧਰਤੀ ਤੇ ਨਸ਼ਿਆਂ ਦਾ ਦਰਿਆ ਵਗ ਰਿਹਾ ਕਿਰਪਾ ਕਰਕੇ ਆਪ ਜੀ ਇਹਨੂੰ ਨਸ਼ਿਆਂ ਦੇ ਦਰਿਆ ਨੂੰ ਠੱਲ ਪਾਉਣਾ ਕਰੋ ਜਿਸ ਵਿੱਚ ਬਹੁਤ ਜ਼ਿਆਦਾ ਪਹਿਲਵਾਨ ਆਣ ਕੇ ਸਾਰ ਸੰਗਤ ਜੀ ਕੁਸ਼ਤੀਆਂ ਕਰਦੇ ਵੀ ਆ ਤੇ ਸਿੱਖਦੇ ਵੀ ਆ ਤੇ ਬੜੇ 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 ਪਹਿਲਵਾਨ ਬਣਦੇ ਆ ਔਰ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਅੰਗੀਠਾ ਸਾਹਿਬ ਹੈ ਉਥੇ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਜਿਸ ਸਮੇ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਇਸ਼ਨਾਨ ਕਰਾਉਣ ਵਾਸਤੇ ਜਲੇ ਆ ਰਹੇ ਸਨ ਬਿਆਸਦਰਿਆ ਤੋਂ ਤੇ ਉਥੇ ਮਹਾਰਾਜ ਸਾਹਿਬ ਜੀ ਇੱਕ ਖੱਡੀ ਦੇ ਨਾਲ ਕਿੱਲੇ ਦੇ ਨਾਲ ਅੜਕੇ ਤੇ ਖੱਡੀ ਦੇ ਵਿੱਚ ਡਿੱਗੇ ਆ ਕੁੰਬਲ ਦੇ ਵਿੱਚ ਡਿੱਗੇ ਆ ਉਹ ਵੀ ਸਾਰ ਸੰਗਤ ਜੀ ਅੱਜ ਜਿਹੜਾ ਉਹ ਕਿਲਾ ਮੌਜੂਦ ਹੈ ਜਿਹੜਾ ਕਿਸੇ ਸਮੇ ਹਰਿਆ ਭਰਿਆ ਹੋ ਗਿਆ ਸੀ ਬਾਅਦ ਵਿੱਚ ਉਹ ਸੁੱਕ ਗਿਆ ਤੇ ਮਹਾਂਪੁਰਖਾਂ ਨੇ ਉਹਨੂੰ ਯਾਦ ਵਜੋਂ ਇੱਕ ਸ਼ੀਸ਼ੇ ਦੇ ਵਿੱਚ ਮੜ ਕੇ ਰੱਖਿਆ ਹੋਇਆ ਇੱਥੇ ਅੱਜ ਤੋਂ ਸ਼ੁਰੂ ਹੋ ਰਹੀ ਹੈ ਗੁਰੂ ਅੰਗਦ ਸਾਹਿਬ ਦਾ ਗੁਰਗੱਦੀ ਦਿਵਸ ਹੈ ਜੀ ਅੱਜ ਤੋਂ ਸ਼ੁਰੂ ਆ ਜੀ ਭੜਕ ਤੇ ਇੱਥੇ ਦੋ ਦਿਨ ਪੂਰਾ ਭਾਰੀ ਮੇਲਾ ਲੱਗਣਾ ਭੜਾ ਜੇ ਕੁਸ਼ਰੀ ਦਰਬਾਰ ਹੋਣਾ ਪਰਸੋਂ ਜਿਹੜਾ ਵਾ ਉਹ ਢਾਡੀ ਦਰਬਾਰ ਹੋਣਾ ਇੱਥੇ ਤੇ ਗੁਰੂ ਘਰ ਲੰਗਰ ਇੱਥੇ ਬਹੁਤ ਚੱਲਦੇ ਆ ਮਾਤਾ ਖੀਵੀ ਦਾ ਗੁਰਦੁਆਰਾ ਇੱਥੇ ਲੰਗਰ ਸਾਹਿਬ ਸੇ ਚੱਲਦੇ ਆ ਬਾਬਾ ਸੇਵਾ ਸਿੰਘ ਦੀ ਉਹਦੀ ਰਹਿਨਮਾਈ ਇੱਥੇ ਸਭ ਕੋ ਸਭ ਤੇ ਪ੍ਰਬੰਧ ਹੋ ਰਿਹਾ ਇਹ ਜਿਹੜਾ ਗੁਰਦੁਆਰਾ ਦਰਬਾਰ ਸਾਹਿਬ ਹੈ ਇਹ ਲੋਕਲ ਕਮੇਟੀ ਦੇ ਮਤੈਗਿਆ ਇਸੇ ਲੋਕਲ ਕਮੇਟੀ ਜਿਹੜੀ ਹੈ ਉਹ ਸਾਰਾ ਆਪਣਾ ਪ੍ਰਬੰਧ ਕਰਨ ਦੇ ਆ ਬਹੁਤ ਸੋਹਣਾ ਵਧੀਆ ਇੱਥੇ ਚੱਲਣ ਡਿਆ ਵਾ ਕਾਰੋਬਾਰ ਔਰ ਇੱਥੇ ਸੋ ਆਈਆਂ ਸੰਗਤਾਂ ਦਾ ਬਹੁਤ ਯਾਰ ਉਹਨਾਂ ਵਾਸਤੇ ਲੰਗਰ ਪਾਣੀ ਹਰ ਇੱਕ ਚੀਜ਼ ਦੀ ਸਹੂਲਤ ਮਿਲਦੀ ਆ ਜੇ ਕਹਿੰਦੇ ਰਹਿਣਾ ਆਸਰਾਮ ਵੀ ਇੱਥੇ ਹੈਗੀਆਂ ਉਹ ਜਿਹੜੇ ਰਹਿਣ ਵਾਸਤੇ ਸਾਰੀਆਂ ਸਹੂਲਤਾਂ ਹੈਗੀਆਂ ਜੀ ਪ੍ਰਬੰਧ ਹੈ ਲੰਗਰਾਂ ਦੇ ਪ੍ਰਬੰਧ ਬਹੁਤ ਇੱਥੇ ਹਰ ਇੱਕ ਲੰਗਰ ਦਾ ਪ੍ਰਬੰਧ ਇੱਥੇ ਮਾਦਾ ਖੀਵੀ ਦਾ ਲੰਗਰ ਓਪਨ ਸਵੇਲੇ ਸਾਹਿਬ ਗੁਰਸੋਰੀ ਵਾਪਾ ਕਾਰਸੀ ਵਾਲੇ ਆਪਾਂ ਸੇਵਾਸੇ ਕਿ ਉਹਨਾਂ ਦੀ ਇੱਥੇ ਰਹਿਣ ਲਈ ਚੱਲਣ ਡਿਆ ਵਾ ਇੱਥੇ ਜਿਹੜੇ ਲੰਗਰ ਆ ਇੱਥੇ ਆ ਲੋਕਲ ਕਮੇਟੀ ਦੇ ਮਦਦ ਨਾਲ ਚੱਲਣਦੇ ਸਾਰੇ ਇੱਥੇ ਤੇ ਬਾਹਰ ਵੀ ਲੰਗਰ ਆ ਇੱਥੇ ਪਾਰਕਾਂ ਦੇ ਨਾਲ ਜਿਹੜੀਆਂ ਸਾਰੀਆਂ ਉਹਦੇ ਵਿੱਚ ਕੋਈ ਮੋਟਰਸਾਈਕਲ ਕੋਈ ਗੱਡੀ ਕੋਈ ਗੱਡੀ ਸਾਰਾ ਪ੍ਰਬੰਧ ਕੀਤਾ ਇੱਥੇ ਆ ਜੀ ਆ ਕਾ